ਪੰਜਾਬ ਅੰਦਰ ਨਗਰ ਨਿਗਮ ਚੋਣਾਂ ਦਾ ਪ੍ਰਚਾਰ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ ਤੇ ਹਰ ਉਮੀਦਵਾਰ ਚੋਣ ਪ੍ਰਚਾਰ ਲਈ ਢੋਲ ਵਜਾ ਕੇ ਲੋਕਾਂ ਦੇ ਘਰ ਘਰ ਜਾ ਕੇ ਲੋਕਾਂ ਨੂੰ ਇੱਕੀ ਤਰੀਕ ਵਾਲੇ ਦਿਨ ਵੋਟ ਪਾਉਣ ਦੀ ਅਪੀਲ ਕਰ ਰਹੇ ਹਨ। ਪਰ ਅੰਮ੍ਰਿਤਸਰ ਦੀ ਵਾਰਡ ਨੰਬਰ ਇਕਤਾਲੀ ਦੇ ਲੋਕਾਂ ਵੱਲੋਂ ਮਨਜੀਤ ਸਿੰਘ ਲੂਥਰਾ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਨਾ ਦਿੱਤੇ ਜਾਣ ਦੇ ਬਾਵਜੂਦ ਬਿਨਾਂ ਚੋਣ ਮੈਦਾਨ ਵਿੱਚ ਉਤਰੇ, ਬਿਨਾਂ ਚੋਣ ਲੜੇ ਜੇਤੂ ਕਰਾਰ ਦੇ ਕੇ ਆਪਣਾ ਕੌਂਸਲਰ ਮੰਨ ਲਿਆ ਹੈ। ਇਹ ਤਸਵੀਰਾਂ ਜੋ ਅਸੀਂ ਆਪ ਜੀ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਵਾਰਡ ਨੰਬਰ ਇਕਤਾਲੀ ਦੀਆਂ ਹਨ, ਜੋ ਵਾਰਡ ਨੰਬਰ ਇਕਤਾਲੀ ਦੇ ਸੇਵਾਦਾਰ ਮਨਜੀਤ ਸਿੰਘ ਲੂਥਰਾ ਦੀ ਟਿਕਟ ਕੱਟੀ ਜਾਣ ਤੋਂ ਬਾਅਦ ਬਿਨਾਂ ਚੋਣ ਲੜੇ ਮਨਜੀਤ ਸਿੰਘ ਨੂੰ ਆਪਣਾ ਕੌਂਸਲਰ ਮੰਨ ਆਮ ਆਦਮੀ ਪਾਰਟੀ ਖਿਲਾਫ ਢੋਲ ਵਜਾ ਕੇ ਆਪਣੇ ਗੁੱਸੇ ਦਾ ਇਜ਼ਹਾਰ ਕਰ ਰਹੇ ਹਨ ਅਤੇ ਉਹਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕਰ ਰਹੇ ਹਨ। ਇਸ ਮੌਕੇ ਇਲਾਕਾ ਵਾਸੀਆਂ ਨੇ ਕਿਹਾ ਕਿ ਮਨਜੀਤ ਸਿੰਘ ਲੂਥਰਾ ਪਿਛਲੇ ਲੰਮੇ ਸਮੇਂ ਤੋਂ ਇਲਾਕਾ ਵਾਸੀਆਂ ਦੀ ਸੇਵਾ ਕਰਦੇ ਆ ਰਹੇ ਹਨ ਅਤੇ ਹਰ ਇੱਕ ਦੇ ਦੁੱਖ ਸੁੱਖ ਦੇ ਭਾਈਵਾਲ ਹਨ। ਪੰਜਾਬ ਦੀ ਆਪ ਸਰਕਾਰ ਨੂੰ ਹੋਂਦ ਵਿੱਚ ਲਿਆਉਣ ਅਤੇ ਹਲਕਾ ਦੱਖਣੀ ਦੇ ਵਿਧਾਇਕ ਇੰਦਰਬੀਰ ਸਿੰਘ ਨਿੱਝਰ ਨੂੰ ਜਿਤਾਉਣ ਵਿੱਚ ਲੂਥਰਾ ਵੱਲੋਂ ਵੱਡਾ ਯੋਗਦਾਨ ਪਾਇਆ ਗਿਆ ਸੀ ਤੇ ਅੱਜ ਜਦੋਂ ਲੂਥਰਾ ਹੱਥ ਸਰਕਾਰੀ ਮੋਹਰ ਆਉਣ ਦਾ ਸਮਾਂ ਆਇਆ ਤਾਂ ਟਿਕਟ ਕਿਸੇ ਹੋਰ ਨੂੰ ਦੇ ਦਿੱਤੀ ਗਈ ਹੈ। ਪਰ ਮਨਜੀਤ ਸਿੰਘ ਲੂਥਰਾ ਨੂੰ ਅੱਜ ਤੋਂ ਹੀ ਇਲਾਕਾ ਵਾਸੀਆਂ ਨੇ ਆਪਣਾ ਕੌਂਸਲਰ ਮੰਨ ਲਿਆ ਹੈ ਤੇ ਹਲਕਾ ਵਿਧਾਇਕ ਨੂੰ ਵੀ ਚਾਹੀਦਾ ਸੀ ਕਿ ਮਨਜੀਤ ਸਿੰਘ ਲੂਥਰਾ ਨੂੰ ਪਾਰਟੀ ਵਿੱਚ ਬਣਦਾ ਮਾਣ ਸਤਿਕਾਰ ਦੇ ਕੇ ਉੱਚੇ ਅਹੁਦੇ ਨਾਲ ਨਿਵਾਜਿਆ ਜਾਵੇ। ਇਸ ਮੌਕੇ ਮਨਜੀਤ ਸਿੰਘ ਲੂਥਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਨਾ ਦਿੱਤੇ ਜਾਣ ਕਾਰਨ ਇਲਾਕਾ ਵਾਸੀਆਂ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਜੇਕਰ ਪਾਰਟੀ ਹਾਈਕਮਾਨ ਉਹਨਾਂ ਉੱਪਰ ਵਿਸ਼ਵਾਸ ਕਰ ਟਿਕਟ ਉਹਨਾਂ ਦੀ ਝੋਲੀ ਵਿੱਚ ਪਾਉਂਦੇ ਤਾਂ ਵਾਰਡ ਨੰਬਰ ਇਕਤਾਲੀ ਦੇ ਵਾਸੀ ਬਿਨਾਂ ਮੁਕਾਬਲਾ ਸੀਟ ਜਿੱਤ ਹਲਕਾ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੀ ਝੋਲੀ ਵਿੱਚ ਪਾਉਂਦੇ ਤੇ ਅੰਮ੍ਰਿਤਸਰ ਵਿੱਚ ਆਪ ਦਾ ਮੇਅਰ ਬਣਾਉਣ ਵਿੱਚ ਵੱਡਾ ਯੋਗਦਾਨ ਪਾਉਂਦੇ। ਨਾਲ ਹੀ ਉਹਨਾਂ ਕਿਹਾ ਕਿ ਉਹ ਪਾਰਟੀ ਦੇ ਸੱਚੇ ਸਿਪਾਹੀ ਹਨ ਤੇ ਆਉਣ ਵਾਲੇ ਸਮੇਂ ਵਿੱਚ ਪਾਰਟੀ ਨੂੰ ਬੁਲੰਦੀਆਂ ਤੇ ਲਿਜਾਣ ਲਈ ਹਮੇਸ਼ਾ ਯਤਨ ਕਰਦੇ ਰਹਿਣਗੇ।
ਵਾਰਡ ਨੰਬਰ ਇਕਤਾਲੀ ਤੋਂ ਅ, ਬੋਲਦੇ ਆ ਜੀ। ਅਸੀਂ ਅੱਜ ਤੋਂ ਤਿੰਨ ਸਾਲ ਪਹਿਲਾਂ ਤੋਂ ਵਰਕਰੀ ਕਰ ਰਹੇ ਹਾਂ। ਜੋ ਲੂਥਰਾ ਸਾਹਿਬ ਪਹਿਲਾਂ ਸਾਡੇ ਲੀਡਰ ਸੀਗੇ, ਅ, ਲੂਥਰਾ ਸਾਹਿਬ ਨੇ ਇਹੋ ਜਿਹੇ ਇਹੋ ਜਿਹੇ ਕੰਮ ਕਰਾਏ ਆ ਕਿ ਜਿਹੜੇ ਕਿਸੇ ਨੇ ਕਰਾਏ ਨਹੀਂ ਹੋਣੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚਲੋ, ਹਾਈ ਕਮਾਂਡ ਨੇ ਸਾਨੂੰ ਟਿਕਟ ਨਹੀਂ ਦਿੱਤੀ, ਪਰ ਸਾਡੇ ਵਾਸਤੇ ਕੌਂਸਲਰ ਇਹੋ ਰਹਿਣਗੇ, ਕਿਉਂਕਿ ਇਹਨਾਂ ਨੇ ਸ- ਇੰਨੇ ਕੰਮ ਕਰਵਾਏ ਆ ਤੇ ਬਾਕੀ ਜਿਹੜੇ ਰਹਿੰਦੇ ਆ ਉਹ ਵੀ ਸਾਡੇ ਕਰਵਾ ਕੇ ਦੇਣਗੇ। ਬਾਕੀ ਚਲੋ, ਹਾਈ ਕਮਾਂਡ ਦਾ ਫੈਸਲਾ ਸਿਰ ਮੱਥੇ, ਆਪਾਂ ਉਹਨਾਂ ਦੇ ਨਾਲ ਆ। ਬਾਕੀ ਲੂਥਰਾ ਸਾਹਿਬ ਸਾਡੇ ਲਈ ਕੌਂਸਲਰ ਹੀ ਆ, ਜਿੱਦਾਂ ਮਰਜ਼ੀ ਆ, ਸਾਡੇ ਵਾਸਤੇ ਲੂਥਰਾ ਸਾਹਿਬ ਹੀ ਕੌਂਸਲਰ ਆ। ਸਾਡੇ ਮਨਾਂ ਦੇ ਵਿੱਚ ਬਹੁਤ ਰੋਸ ਹੈ ਕਿ ਕਿ ਇੰਨੀ ਮਿਹਨਤ ਕੀਤੀ, ਇੰਨਾ ਅਸੀਂ ਪੈਸਾ ਵੀ ਲਾਇਆ, ਆਪਣੇ ਕੋਲੋਂ ਘਰ ਬਰਬਾਦ ਕਰ ਕਰਕੇ ਅਸੀਂ ਪੈਸਾ ਲਾਉਂਦੇ ਰਹੇ ਆ। ਚਲੋ ਫਿਰ ਫਿਰ ਹੁਣ ਕੀ ਕਰ ਸਕਦੇ, ਹਾਈ ਕਮਾਂਡ ਹੈ ਸਾਡੀ, ਹਾਈ ਕਮਾਂਡ ਨੇ ਜੋ ਫੈਸਲਾ ਕੀਤਾ ਸਾਡੇ ਸਿਰ ਮੱਥੇ ਆ। ਬਾਕੀ ਲੂਥਰਾ ਸਾਹਿਬ ਨੂੰ ਟਿਕਟ ਅ, ਲੂਥਰਾ ਸਾਹਿਬ ਪੂਰੇ ਰਿਜ਼ਰਵ ਕਰਦੇ ਸੀ, ਕਿਉਂਕਿ ਅਸੀਂ ਬੀਸੀ ਬੀਸੀ ਕੋਟੇ ਤੋਂ ਰਿਜ਼ਰਵ ਕਰਦੇ ਆ। ਸਾਡੇ ਇਲਾਕੇ ਦੇ ਵਿੱਚ ਸਭ ਤੋਂ ਵੱਧ ਬੀਸੀ ਆ, ਸਾਡੇ ਤਰਖਾਣ ਆ, ਲੋ- ਅ, ਸੁਨਿਆਰੇ ਆ ਸਾਡੇ। ਚਲੋ ਅ, ਸਾਡੇ ਜੱਟ ਭਰਾ ਵੀ ਹੈਗੇ ਨੇ, ਪਰ ਉਹਨਾਂ ਦੀ ਥੋੜੀ ਜਨਸੰਖਿਆ ਘੱਟ ਹੈਗੀ ਆ। ਪਰ ਲੋ- ਆਪਾਂ ਪਹਿਲਾਂ ਵੀ ਜਾ ਕੇ ਡਾਕਟਰ ਸਾਹਿਬ ਨੂੰ ਕਿਹਾ ਸੀਗਾ ਕਿ ਸਾਡੀ ਸਾਡੀ ਡਿਮਾਂਡ ਪੂਰੀ ਕਰੋ ਡਾਕਟਰ ਸਾਹਿਬ, ਸਾਡੀ ਵੀ ਅ, ਸਾਡੇ ਵੱਲ ਵੀ ਸਾਡੀ ਕੈਟਾਗਰੀ ਵੱਲ ਧਿਆਨ ਰੱਖਿਆ ਜਾਵੇ, ਪਰ ਡਾਕਟਰ ਸਾਹਿਬ ਨੇ ਸਾਡੇ ਵੱਲ ਕੇਅਰ ਨਹੀਂ ਕੀਤੀ। ਚਲੋ, ਹੁਣ ਕੀ ਕਰ ਸਕਦੇ ਆ? ਬਾਕੀ ਅ, ਹਾਈ ਕਮਾਂਡ ਜਿਹੜੀ ਆ, ਆਪਾਂ ਉਹਨਾਂ ਦਾ ਫੈਸਲਾ ਮੰਨਦੇ ਆ, ਪਰ ਅਸੀਂ ਉਮੀਦ ਕਰਦੇ ਆ ਅਗਾੜੀ ਤੋਂ ਕਿ ਲੂਥਰਾ ਸਾਹਿਬ ਨੂੰ ਵੀ ਥੋੜਾ ਧਿਆਨ ਵਿੱਚ ਰੱਖਿਆ ਜਾਵੇ, ਇਹਨਾਂ ਨੂੰ ਨਾ ਵਿਸਾਰਿਆ ਜਾਵੇ। ਅਸੀਂ ਕੀ ਕਰ ਸਕਦੇ ਆ? ਹਾਈ ਕਮਾਂਡ ਹੈ ਸਾਡੀ, ਹਾਈ ਕਮਾਂਡ ਜਿੱਦਾਂ ਕਹੂਗੀ ਆਪਾਂ ਉਹਨਾਂ ਦਾ ਫੈਸਲਾ ਆਪਣੇ ਸਿਰ ਮੱਥੇ ਆ ਸਾਡੇ। ਇਹੋ ਜਿਹੀ ਕੋਈ ਗੱਲਬਾਤ ਨਹੀਂ ਗੀ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਆਪਣੀ ਪਾਰਟੀ ਨੂੰ ਤਾਂ ਤੱਕ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ।
ਮੈਂ ਆਪਣੇ ਇਲਾਕਾ ਵਾਸੀਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਹੜੇ ਵੀ ਮੈਂ ਕੰਮ ਕੀਤੇ ਆ, ਉਹਨਾਂ ਨੂੰ ਦੇਖਦੇ ਹੋਏ ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਦੇਖੋ ਜੀ, ਆਹ ਹੈ ਕਿ ਆਪਾਂ ਕੰਮ ਬਹੁਤ ਕੀਤਾ ਇਸ ਇਲਾਕੇ 'ਚ, ਬਹੁਤ ਕੰਮ ਕਰਾਏ ਨੇ। ਕੋਈ ਕੰਮ ਇਸੇ ਤੋਂ ਇਲਾਕੇ ਦਾ ਨਹੀਂ ਜੋ ਆਪਾਂ ਨਹੀਂ ਕਰਵਾਇਆ। ਤਾਂ ਆਪਾਂ ਡਾਕਟਰ ਸਾਹਿਬ ਨੂੰ ਕਿਹਾ ਸੀ, ਡਾਕਟਰ ਸਾਹਿਬ ਸਾਨੂੰ ਸੀਟ ਦੇ ਕੇ ਦਿਓ ਤਾਂ ਆਪਾਂ ਜਿੱਤ ਕੇ ਤੁਹਾਡੀ ਝੋਲੀ 'ਚ ਪਾਵਾਂਗੇ। ਦੇਖੋ ਜੀ, ਆਹੀ ਆਹੀ ਆਪਾਂ ਆਮ ਪਾਰਟੀ ਜੁੜੇ ਆ ਤੇ ਡਾਕਟਰ ਸਾਹਿਬ ਨਾਲ ਜੁੜੇ ਆ ਤੇ ਅਸੀਂ ਕੰਮ ਕਰਵਾਵਾਂਗੇ। ਜੋ ਵੀ ਕੰਮ ਰਹਿ ਗਏ ਨੇ, ਉਹ ਪਹਿਲ ਦੇ ਆਧਾਰ ਤੇ ਸਾਰੇ ਕਰਵਾਵਾਂਗੇ ਜੀ। ਮੈਂ ਆਪਣੇ ਇਲਾਕਾ ਵਾਸੀਆਂ ਦਾ, ਭੈਣਾਂ ਦਾ, ਆਪਣੇ ਮਾਤਾਵਾਂ ਦਾ, ਆਪਣੇ ਵੀਰਾਂ ਦਾ, ਬਜ਼ੁਰਗਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਤੇ ਮੈਂ ਜਦੋਂ ਤੱਕ ਵੀ ਆ ਮੇਰੀ ਜ਼ਿੰਦਗੀ ਹੈ, ਮੈਂ ਇਹਨਾਂ ਦੀ ਸੇਵਾ ਕਰਦਾ ਰਵਾਂਗਾ। ਉਹ ਕੰਮਾਂ ਦੇ ਬਾਰੇ ਸੋਚੋ ਤੁਸੀਂ, ਕੰਮਾਂ ਦਾ ਕੋਈ ਸਟਰੀਟ ਲਾਈਟਾਂ ਦੇ, ਕੋਈ ਸੜਕਾਂ ਬਣਾਈਆਂ ਕਰਵਾਏ ਨੇ ਤੇ ਜੋ ਕੰਮ ਥੋੜ੍ਹੇ ਬਹੁਤ ਰਹਿ ਗਏ ਨੇ, ਉਹਦੇ ਪਹਿਲ ਦੇ ਆਧਾਰ ਤੇ ਕੰਮ ਕਰਵਾਵਾਂਗਾ ਸਾਰੇ। ਸਰਕਾਰ ਦੇ ਨਾਲ ਹੀ ਆ ਮੈਂ ਵਾਂ, ਡਾਕਟਰ ਇੰਦਰਪ੍ਰੀਤ ਸਿੰਘ ਨਿੱਝਰ ਦੇ ਨਾਲ ਹੀ ਹੈਗੇ ਆ। ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਉਹਨਾਂ ਦੇ ਨਾਲ ਸੇਵਾ ਕਰਾਂਗੇ। ਜੋ ਹਾਈ ਕਮਾਂਡ ਸਾਨੂੰ ਅੱਗੇ ਸੇਵਾ ਦੇਗਾ, ਉਹ ਅਸੀਂ ਤਹਿ ਦਿਲੋਂ ਨਿਭਾਵਾਂਗੇ। ਦੇਖੋ ਜੀ, ਮੈਂ ਤਾਂ ਹਾਈ ਕਮਾਂਡ ਸਾਹਿਬ ਨੂੰ ਬੇਨਤੀ ਕੀਤੀ ਸੀ, ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਡਾਕਟਰ ਸਾਹਿਬ, ਇਹ ਸੀਟ ਸਾਡੀ ਝੋਲੀ ਪਾਈ ਜਾਵੇ, ਕਿਉਂਕਿ ਇਹ ਇਲਾਕਾ ਪਚਾਸੀ ਪਰਸੈਂਟ ਬੀਸੀ ਵਾਰਡ ਹੈ, ਇਸ ਕਰਕੇ ਕਿ ਸੀਟ ਮੈਨੂੰ ਦਿੱਤੀ ਜਾਵੇ। ਨੂੰ ਗਿਆ ਸਰ, ਤੇ ਮੇਰਾ ਇਹੋ ਹੀ ਲੋਕਾਂ ਨੂੰ ਬੇਨਤੀ ਕਰਦਾ ਮੈਂ ਕਿ ਉਹ ਸਾਥ ਦੇਣ ਮੇਰਾ ਤੇ ਮੈਂ ਪਾਰਟੀ ਦਾ ਸਾਥ ਵੀ ਦੇਵਾਂਗਾ ਤੇ ਪਾਰਟੀ ਦਾ ਪ੍ਰਚਾਰ ਕਰਾਂਗਾ।
ਪਾਰਟੀ ਦਾ ਪ੍ਰਚਾਰ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਲੂਥਰਾ ਸਾਹਿਬ ਦੇ ਨਾਲ ਹੈ। ਅਸੀਂ ਤੇ ਬੜੀ ਆਸ ਕੀਤੀ ਸੀ ਵੀ ਇਹਨਾਂ ਨੇ ਹੀ ਖੜੇ ਹੋਣਾ ਹੈ, ਪਰ ਹੁਣ ਜਿੱਦਾਂ ਇਹ ਕਹਿਣਗੇ ਅਸੀਂ ਉਦਾਂ ਹੀ ਕਰਨਾ ਹੈ। ਪਾਰਟੀ ਹਾ- ਹਾਈ ਕਮਾਨ ਦਾ ਅਸੀਂ ਫੈਸਲਾ ਮਨਜ਼ੂਰ ਕਰਦੇ ਹਾਂ। ਆਮ ਆਮ ਆਦਮੀ ਪਾਰਟੀ ਦੇ ਮੈਂਬਰ ਹਾਂ ਅਸੀਂ ਤੇ ਲੂਥਰਾ ਜੀ ਦੇ ਨਾਲ ਹੈ। ਜਨਤਾ ਇਹਨਾਂ ਦੇ ਨਾਲ ਚੱਲੀ ਹੈ, ਲੇਕਿਨ ਜਨਤਾ ਪਾਰਟੀ ਦੇ ਨਾਲ ਵੀ ਹੈ। ਜਿਸ ਤਰ੍ਹਾਂ ਇਹ ਕਹਿਣਗੇ ਉਸ ਤਰ੍ਹਾਂ ਇੱਕੀ ਤਰੀਕ ਨੂੰ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦੇਰ ਹੋ ਗਈ ਹੈ ਜੀ ਕੰਮ ਕਰਦਿਆਂ ਨੂੰ, ਪਰ ਟਿਕਟ ਨਾ ਮਿਲਣ ਕਰਕੇ ਸਾਨੂੰ ਬਹੁਤ ਅਫਸੋਸ ਆ। ਬਹੁਤ ਕੰਮ ਕੀਤੇ ਆ, ਹਾਈਕਮਾਂਡ ਨੂੰ ਚਾਹੀਦਾ ਸੀਗਾ ਕਿ ਟਿਕਟ ਦੇਣੀ ਚਾਹੀਦੀ ਸੀ। ਸਾਰਾ ਮਹੱਲਾ ਥੋੜਾ ਉਦਾਸ ਆ। ਬਹੁਤ ਕੰਮ ਕੀਤੇ ਆ ਜੀ। ਇਹ ਜਿੱਤੇ ਆ ਜੀ, ਸਾਡੇ ਕੌਂਸਲਰ ਨੇ। ਇਹ ਬਿਨਾਂ ਲੜੇ ਹੀ ਇਹ ਕੌਂਸਲਰ ਨੇ। ਮਹੱਲਾ ਆਪਣੇ ਆਪ ਇਹਨਾਂ ਦੇ ਨਾਲ ਚੱਲਦਾ ਹੈ। ਇਹਨਾਂ ਨੂੰ ਬਹੁਤ ਹੁੰਗਾਰਾ ਮਿਲ ਰਿਹਾ ਜੀ। ਸਾਨੂੰ ਤਾਂ ਬਹੁਤ ਉਮੀਦਾਂ ਜੀ। ਉਮੀਦਾਂ ਕਾਹਦੀਆਂ, ਸਾਡੇ ਕੰਮ ਸਾਨੂੰ ਕਹਿਣਾ ਹੀ ਨਹੀਂ ਪੈਂਦਾ, ਸਾਡੇ ਕਹਿਣ ਤੋਂ ਪਹਿਲਾਂ ਹੀ ਕੰਮ ਹੋ ਜਾਂਦਾ ਵਾ। ਅਸੀਂ ਆਪਣੇ ਘਰ ਬੈਠੇ ਹੁੰਦੇ, ਤੁਹਾਡਾ ਕੰਮ ਹੋ ਜਾਂਦਾ ਵਾ।
ਇਹ ਬਹੁਤ ਵਧੀਆ ਆਦਮੀ ਹੈ। ਇਹਨਾਂ ਨੇ ਬੜੇ ਵਧੀਆ ਕੰਮ ਕਰਾਏ ਸਾਡੇ ਏਰੀਏ 'ਚ। ਜਿਹੜਾ ਵੀ ਕੰਮ ਕਹੋ ਝੱਟ ਕਰਵਾਉਂਦੇ ਸੀ। ਇੰਨਾ ਵੀ ਇਹਨਾਂ ਨੂੰ ਸੀਟ ਨਹੀਂ ਮਿਲੀ, ਫੇਰ ਵੀ ਜਿੱਥੇ ਕਹਿਣਗੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਤੇ ਵੀ ਜਿਹੜਾ ਕੰਮ ਕਹੀਏ ਉਹ ਸਾਡਾ ਝੱਟ ਸੁਣਦੇ ਨੇ ਤੇ ਅਗਾੜੀ ਵੀ ਕਰਨਗੇ।
ਸਾਰੇ ਦੇ ਕੰਮ ਕਰਾਉਂਦੇ ਨੇ, ਸਾਡਾ ਵੀ ਕਰਾਇਆ ਸੀ, ਸਾਰੇ ਦੇ ਕਰਾਉਣਗੇ। ਇਹ ਵਾਲਾ ਰਿਹਾ ਲੂਥਰਾ ਸਾਹਿਬ ਜਿੰਦਾਬਾਦ, ਲੂਥਰਾ ਸਾਹਿਬ ਜਿੰਦਾਬਾਦ, ਲੂਥਰਾ ਸਾਹਿਬ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੁੰਗਾਰਾ ਇਹਨਾਂ ਨੂੰ ਮਿਲ ਰਿਹਾ। ਤਿੰਨ ਸਾਲ ਹੋ ਗਏ ਇਹਨਾਂ ਨੂੰ ਸੇਵਾ ਕਰਦਿਆਂ ਨੂੰ। ਕਿਹੜਾ ਕੰਮ ਜਿਹੜਾ ਇਹਨਾਂ ਨੇ ਨਹੀਂ ਕਰਾਇਆ? ਮੇਰੇ ਖਿਆਲ ਜੋ ਕੌਂਸਲ ਨੇ ਨਹੀਂ ਕਰਾਇਆ ਉਹਨੇ, ਜਿਹੜੇ ਕੰਮ ਇਹਨਾਂ ਨੇ ਕਰਾਇਆ ਆ। ਸਾਡਾ ਸੀਵਰ ਪੰਜ ਸਾਲ ਹੋ ਗਏ ਟੁੱਟੇ ਨੂੰ, ਇਹਨਾਂ ਨੇ ਪਵਾਇਆ ਸੀਵਰ ਸਾਡਾ, ਠੀਕ ਹੈ। ਆਹ ਖੰਭੇ ਜੋ ਲਾਈਟਾਂ ਇਹਨਾਂ ਨੇ ਸਾਰੀਆਂ ਲਵਾਈਆਂ। ਅਸੀਂ ਲਾਈਟਾਂ ਕਹਿੰਦੇ ਲਵਾ ਦਿਓ, ਅਸੀਂ ਲਾਈਟਾਂ ਨਹੀਂ ਲਵਾ ਸਕਦੇ। ਇਹਨਾਂ ਜੋ ਕੰਮ ਕੀਤੇ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ। ਮੇਰੇ ਖਿਆਲ 'ਚ ਆਜ਼ਾਦ ਖਲੋਂਦੇ ਤੇ ਵਾਅਦਾ ਕਹਿੰਦਾ ਇਹ ਜਿੱਤ ਸਕਦੇ ਸੀਗੇ। ਤੇ ਇਹਨਾਂ ਸੀਟ ਲਈ ਬਹੁਤ ਇਹਨਾਂ ਨੇ ਜਾਣੀ ਕਿ ਇਹਨਾਂ ਨਾਲ ਵਿਤਕਰਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਨੇ
ਚਲੋ, ਮੈਂ ਤਾਂ ਕਹਿੰਦਾ ਮਹਾਰਾਜ ਕਿਰਪਾ ਕਰੇ ਵੀ ਕੌਂਸਲਰ ਬਣਨ। ਬਾਕੀ ਜਿਹੜੇ ਆ ਨਿੱਕੇ ਮੋਟੇ ਕੰਮ ਰਹਿੰਦੇ ਜੇ ਕਰਨ ਵਾਲੇ, ਉਹ ਵੀ ਕਰਵਾਉਣ ਬਸ, ਹੋਰ ਤੇ ਕੋਈ ਨਹੀਂ ਆਪਾਂ ਨੂੰ।
ਇਹ ਲੁਥਰਾ ਸਾਹਿਬ ਜੀ ਵਾਲਾ ਪੂਰਾ ਇਲਾਕਾ ਹੀ ਇਹਨਾਂ ਦਾ ਜਿਹੜਾ ਹੈਗਾ ਆਪਣਾ ਇਕਤਾਲੀ ਨੰਬਰ ਵਾਰਡ, ਇਹ ਸਾਰੇ ਮੱਕੀ ਲੁਥਰਾ ਸਾਹਿਬ ਨੂੰ ਚਾਹੁੰਦੇ ਸੀਗੇ ਇਹ ਕੈਂਡੀਡੇਟ ਬਣਨ ਤੇ ਆਪਾਂ ਇਹਨਾਂ ਨੂੰ ਜਿਤਾਏ, ਸੀਟ ਜਿਤਾ ਕੇ ਤੇ ਨਿੱਜਰ ਸਾਹਿਬ ਦੀ ਝੋਲੀ ਪਾਈਏ, ਪਰ ਉਹਨਾਂ ਨੇ ਸੀਟ ਨਹੀਂ ਦਿੱਤੀ। ਇਸ ਚੀਜ਼ ਦਾ ਸਾਨੂੰ ਪੂਰਾ ਇਲਾਕਾ ਨਿਵਾਸੀਆਂ ਨੂੰ ਬਹੁਤ ਅਫਸੋਸ ਹੈ। ਨਹੀਂ, ਇਹ ਤਾਂ ਵੇਖਦੇ ਪਏ ਤੁਸੀਂ ਸਾਰੇ ਜਾਣੇ ਕਿ ਇਹ ਮ- ਜੇਤੂ ਹੀ ਹੈਗੇ ਸੀਗੇ, ਬਿਨਾਂ ਮੁਕਾਬਲੇ ਤੋਂ ਜੇਤੂ ਹੈਗੇ ਸੀ।
ਜੀ ਅਸੀਂ ਹਮੇਸ਼ਾ ਹਮੇਸ਼ਾ ਹੀ ਇੱਜ਼ਤ ਕਰਦੇ ਇਹਨਾਂ ਦੀ ਤੇ ਕਰਦੇ ਹੀ ਰਵਾਂਗੇ। ਬਹੁਤ ਮਾੜਾ ਕੀਤਾ ਨਿੱਜਰ ਵੀਰ ਜੀ ਨੇ, ਸੀਟ ਨਹੀਂ ਦਿੱਤੀ, ਦੁੱਖ ਬਹੁਤ ਹੈ।
ਫਿਰ ਸਾਨੂੰ ਖੁਸ਼ੀ ਹੈ, ਜੇਤੂ ਹੈ, ਹਮੇਸ਼ਾ ਜੇਤੂ ਨੇ, ਮਹੱਲੇ ਦੇ ਹਮੇਸ਼ਾ ਜੇਤੂ ਰਹਿਣਗੇ। ਇਹਨਾਂ ਨੂੰ ਕਿਸੇ ਕਿਸਮ ਦਾ ਲਾਲਚ ਨਹੀਂ ਆ ਮਹੱਲੇ ਦੇ ਵਿੱਚ ਕੋਈ ਖਾਣ ਦਾ, ਪੀਣ ਦਾ, ਲੈਣ ਦਾ, ਪਰ ਜੋ ਕੀਤਾ ਮਾੜਾ ਕੀਤਾ ਉਹਨਾਂ ਨੇ।
ਲੁਥਰਾ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ ਜੀ ਆਪ ਪਾਰਟੀ ਵਾਸਤੇ। ਇਹਨਾਂ ਨੂੰ ਟਿਕਟ ਚਾਹੀਦੀ ਇਹਨਾਂ ਲੁਥਰਾ ਸਾਹਿਬ ਨੂੰ, ਜੋ ਇਹਨਾਂ ਨੇ ਬਹੁਤ ਬੇਇਨਸਾਫੀ ਕੀਤੀ ਹੈ ਲੁਥਰਾ ਸਾਹਿਬ ਨਾਲ, ਟਿਕਟ ਲੁਥਰਾ ਸਾਹਿਬ ਨੂੰ ਮਿਲਣਾ ਚਾਹੀਦੀ।
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਸੀਟ ਦੇਣੀ ਚਾਹੀਦੀ ਸੀ, ਪਰ ਨਹੀਂ ਮਿਲੀ, ਉਹਦੇ ਵਾਸਤੇ ਅਫਸੋਸ ਆ, ਪਰ ਫਿਰ ਵੀ ਅਸੀਂ ਇਹਨਾਂ ਦੇ ਨਾਲ ਆ। ਇਹ ਸਾਡੇ ਵਾਸਤੇ ਜੇਤੂ ਸੀ ਤੇ ਜੇਤੂ ਹੀ ਰਹਿਣਗੇ। ਜਿਹੜੇ ਕੰਮ ਨਹੀਂ ਹੁੰਦੇ ਰਹੇ, ਉਹ ਅੱਗੇ ਵੀ ਕਰਾਉਂਦੇ ਆਏ ਤੇ ਹੁਣ ਵੀ ਕਰਾਉਂਦੇ ਰਹਿਣਗੇ। ਜਿੱਦਾਂ ਇਹ ਸਾਡੇ ਨਾਲ, ਜਿੱਦਾਂ ਸਾਨੂੰ ਕਹਿਣਗੇ, ਅਸੀਂ ਇਹਨਾਂ ਨਾਲ ਉੱਦਾਂ ਹੀ ਸਹਿਮਤ ਹੈਗੇ ਆ। ਅਸੀਂ ਇਹਨਾਂ ਨਾਲ ਹਰ ਕਦਮ ਇਦਾਂ ਹੀ ਚੱਲਦੇ ਰਵਾਂਗੇ। ਤੁਸੀਂ ਵੇਖ ਹੀ ਸਕਦੇ ਹੋ ਨਿਰਾਸ਼ਾ ਵਾਸਤੇ, ਇਹ ਸਭ ਨ- ਇਹ ਨਿਰਾਸ਼ਾ ਵਾਸਤੇ ਹੀ ਹੈ। ਇਹ ਸਭ ਦੱਸ ਰਹੇ ਆ ਕਿ ਅਸੀਂ ਇਹਨਾਂ ਦੇ ਨਾਲ ਸਹਿਮਤ ਸੀ, ਪਰ ਤੁਹਾਨੂੰ ਸੀਟ ਦੇਣੀ ਚਾਹੀਦੀ ਸੀ, ਤੁਸੀਂ ਨਾ ਦੇ ਕੇ ਇਹਨੂੰ ਨਿਰਾਸ਼ ਕੀਤਾ ਵਾ। ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਬਿਨਾਂ ਸਵਾਰਥ ਤੇ ਦੁਨੀਆ ਦਾ ਇੰਨਾ ਕੁਝ ਸਵਾਰਿਆ ਏ, ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ ਜੀ ਕਿ ਅਗਰ ਸੀਟ ਮਿਲ ਜਾਂਦੀ ਤੇ ਇਹ ਕਿੰਨਾ ਕਰ ਸਕਦੇ ਸੀ। ਅਸੀਂ ਅੱਜ ਵੀ ਇਹਨਾਂ ਦੇ ਨਾਲ ਹੀ ਆ, ਜਿੱਦਾਂ ਕਹਿਣਗੇ ਉਦਾਂ ਹੀ ਕਰਾਂਗੇ। ਸਾਨੂੰ ਇਹਨਾਂ ਤੇ ਬਹੁਤ ਮਾਣ ਆ, ਜਿਨ੍ਹਾਂ ਨੇ ਬਿਨਾਂ ਸੀਟ ਤੋਂ ਹੀ ਇਹਨਾਂ ਨੇ ਹਰ ਇੱਕ ਦਾ, ਜਿਹਦਾ ਮਰਜ਼ੀ ਜਿਹੜਾ ਇਹਨਾਂ ਦੇ ਕੋਲ ਗਿਆ, ਹਰ ਇੱਕ ਦਾ ਦੁੱਖ ਸੁੱਖ ਸੁਣ ਕੇ ਉਹਦਾ ਕੰਮ ਸਵਾਰਿਆ ਹੀ ਆ। ਇੱਥੋਂ ਤੁਸੀਂ ਆਪ ਅੰਦਾਜ਼ਾ ਲਾਓ ਕਿ ਅਸੀਂ ਇਹਨਾਂ ਦੇ ਨਾਲ ਹੀ ਆ। ਹੁਣ ਵੀ ਇਹਨਾਂ ਦਾ ਕੁਝ ਸੋਚਿਆ ਜਾਵੇ, ਇਹ ਜਿੱਦਾਂ ਕਹਿਣਗੇ ਆਪਾਂ ਇਹਨਾਂ ਦੇ ਨਾਲ ਹੀ ਸਹਿਮਤ ਆ।
ਮਨਜੀਤ ਸਿੰਘ ਲੂਥਰਾ ਨੇ ਸਾਡੇ ਬਹੁਤ ਕੰਮ ਸਵਾਰੇ ਆ। ਜਿਹੜੇ ਕੰਮ ਸਾਡੇ ਕਦੀ ਨਹੀਂ ਵੀ ਹੋਏ, ਉਹ ਵੀ ਇਹਨਾਂ ਨੇ ਆ ਕੇ ਥੋੜੇ ਸਮੇਂ 'ਚ ਕੀਤੇ ਆ ਸਾਰੇ। ਇਸ ਕਰਕੇ ਅਸੀਂ ਜਿੱਥੇ ਇਹ ਸਾਨੂੰ ਕਹਿਣਗੇ, ਅਸੀਂ ਉੱਥੇ ਹੀ ਵੋਟ ਪਾਵਾਂਗੇ। ਅਸੀਂ ਅੱਜ ਵੀ ਇਹਨਾਂ ਦੇ ਨਾਲ ਖੜੇ ਆ ਤੇ ਹਮੇਸ਼ਾ ਇਹਨਾਂ ਦੇ ਨਾਲ ਹੀ ਖੜੇ ਰਵਾਂਗੇ।
ਭਾਜੀ, ਜਿੱਥੇ ਇਹ ਕਹਿਣਗੇ ਅਸੀਂ ਉੱਥੇ ਹੀ ਵੋਟ ਪਾਵਾਂਗੇ। ਇਹਨਾਂ ਨੇ ਕੰਮ ਸਾਡੇ ਬੜੇ ਸਵਾਰੇ ਆ ਤੇ ਇਹਨਾਂ ਨੂੰ ਹੀ ਅਸੀਂ ਦੇਵਾਂਗੇ। ਇਹਨਾਂ ਨੂੰ ਕਹਿੰਦੀ ਆ ਵੀ ਇਹਨਾਂ ਨੂੰ ਜਿੱਥੇ ਕਹਿਣਗੇ ਅਸੀਂ ਉੱਥੇ ਹੀ ਵੋਟ ਪਾਵਾਂਗੇ।
ਇਹ ਆ ਵੀ ਭਾਜੀ ਇਹਨਾਂ ਸੀਟ ਨਾ ਦੇ ਕੇ ਬਹੁਤ ਵੱਡੀ ਗਲਤੀ ਕੀਤੀ ਆ। ਹਾਂਜੀ, ਸਾਡੀ ਗਲੀ ਦੇ ਜਿੰਨਾ ਵੀ ਕੰਮ ਸਾਰਾ ਇਹਨਾਂ ਭਾਜੀ ਹੋਰਾਂ ਨੇ, ਭਾਜੀ ਮਨਜੀਤ ਸਿੰਘ ਲੂਥਰਾ ਨੇ ਕਰਵਾਇਆ ਹੈ। ਸਾਡਾ ਸਾਰਾ ਗਲੀ ਮਹੱਲਾ ਇਹਨਾਂ ਦੇ ਵੱਲ ਆ, ਜੋ ਕਹਿਣਗੇ ਅਸੀਂ ਉਹੀ ਕਰਾਂਗੇ।